ਜੀ ਅੱਜ ਦੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਹੈ ਬਾਈ ਜੀ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਆਪਾਂ ਖੜੇ ਹਾਂ ਗੁਰਦੁਆਰਾ ਮੰਜੀ ਸਾਹਿਬ। ਇੱਥੋਂ ਆਪਾਂ ਗੁਰਦੁਆਰਾ ਮੰਜੀ ਸਾਹਿਬ ਤੋਂ ਅੱਜ ਜਾਵਾਂਗੇ ਜੀ ਅੰਬਾਲੇ, ਤੇ ਅੱਜ ਚੱਲਦੇ ਹਾਂ ਅੰਬਾਲੇ, ਕਰਦੇ ਹਾਂ ਸਫ਼ਰ ਅੰਬਾਲੇ ਦਾ ਤੇ ਦਿਖਾਉਣੇ ਤੁਹਾਨੂੰ ਰਾਹ ਦੇ ਵਿੱਚ ਆਪਾਂ ਜੋ ਜੋ ਵੀ ਕਿਹੜੇ ਕਿਹੜੇ ਪੜਾਅ ਤੇ ਰੁਕਾਂਗੇ। ਚਲੋ ਕਰਦੇ ਹਾਂ ਸ਼ੁਰੂ ਅੱਜ ਦੀ ਸ਼ੁਰੂਆਤ ਗੁਰਦੁਆਰਾ ਮੰਜੀ ਸਾਹਿਬ ਤੋਂ ਅੰਬਾਲਾ।
ਲਓ ਜੀ, ਸਵੇਰ ਦੇ ਪੰਜ ਵੱਜ ਗਏ ਆ ਤੇ ਸਾਥੀ ਵੀ ਮੇਰਾ ਉੱਠ ਖੜਾ ਤੇ ਹੋਈ ਜਾਂਦਾ ਤਿਆਰ। ਤੇ ਬਾਹਰ ਬਾਈ ਜੀ ਜਿਹੜਾ ਅੱਜ ਮੀਂਹ ਪੈ ਰਿਹਾ, ਅੱਜ ਆਪਾਂ ਰੁਕੇ ਸੀ ਗੁਰਦੁਆਰਾ ਮੰਜੀ ਸਾਹਿਬ ਵਿਖੇ। ਤੇ ਇਹ ਆਪਣਾ ਕਮਰਾ, ਸਾਥੀ ਆਪਣਾ ਜਿਹੜਾ ਹੋਈ ਜਾਂਦਾ ਤਿਆਰ, ਨਹਾਈ ਨੂਈ ਜਾਂਦਾ, ਫੋਨ ਫਾਨ ਚਾਰਜ ਲੱਗੇ ਪਏ ਆ। ਤੇ ਬਾਹਰ ਬਾਈ ਜੀ ਬਾਰਿਸ਼ ਹੋ ਰਹੀ ਅੱਜ, ਦੇਖਦੇ ਹਾਂ ਬਾਕੀ ਬਾਹਰ ਜਾ ਕੇ ਕੀ ਮਾਹੌਲ ਆ। ਅੱਜ ਦਾ ਜਿਹੜਾ ਬਾਈ ਸਫ਼ਰ ਆਪਣਾ ਉਹ ਰਹੂਗਾ ਜੀ ਮੰਜੀ ਸਾਹਿਬ ਤੋਂ ਅੰਬਾਲਾ ਗੁਰਦੁਆਰਾ। ਲਓ ਜੀ, ਆਪਣਾ ਕਮਰਾ, ਕਿੱਟਾਂ ਵਗੈਰਾ, ਬੈਗ ਵਗੈਰਾ ਆਪਣੇ ਇੱਥੇ ਪਏ ਆ। ਤੇ ਬਾਹਰ ਬਾਈ ਜਿਹੜਾ ਅੱਜ ਮੀਂਹ ਪਈ ਜਾਂਦਾ ਬਹੁਤ ਜ਼ਿਆਦੇ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦੇ ਕਮਰੇ, ਰੂਮ ਮਿਲਦੇ ਇੱਥੋਂ, ਗੁਰਦੁਆਰਾ ਮੰਜੀ ਸਾਹਿਬ। ਬਾਹਰ ਤੁਹਾਨੂੰ ਦਿਖਾਉਣੇ ਆ ਜਾ ਕੇ। ਟਾਈਮ ਜਿਹੜਾ ਬਈ ਪੰਜ ਵੱਜ ਕੇ ਤੇ ਪੰਦਰਾਂ ਕੁ ਮਿੰਟ ਹੋ ਗਏ ਆ। ਤੇ ਪੌੜੀਆਂ ਥੱਲੇ ਉਤਰ ਕੇ ਜਾਣਾ ਪੈਂਦਾ। ਬਾਹਰ ਬਾਈ ਮੀਂਹ ਪਈ ਜਾਂਦਾ। ਤੇ ਇਹ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਮੰਜੀ ਸਾਹਿਬ। ਅੱਜ ਬਾਈ ਤਰੀਕ ਹੈਗੀ ਆ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਇੱਥੇ ਬਾਈ ਬਹੁਤ ਜਿਹੜਾ ਭਾਰੀ ਮੇਲਾ ਲੱਗਣਾ, ਪਰ ਮੀਂਹ ਕਰਕੇ ਥੋੜ੍ਹਾ ਜਿਹਾ ਸੰਗਤਾਂ ਹਜੇ ਆਈਆਂ ਨਹੀਂ, ਨਹੀਂ ਤਾਂ ਸਾਨੂੰ ਵੀ ਬਾਬਾ ਜੀ ਨੇ ਕਹਿਤਾ ਸੀ ਬਾਈ ਪੰਜ ਵਜੇ ਜਿਹੜਾ ਕਮਰਾ ਖਾਲੀ ਕਰ ਦਿਓ, ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਕਹਿੰਦੇ ਸਾਡੀਆਂ ਦੂਰੋਂ ਦੂਰੋਂ। ਲਓ ਜੀ, ਇਹ ਹੈ ਜੀ ਗੁਰਦੁਆਰਾ ਮੰਜੀ ਸਾਹਿਬ। ਟਾਈਮ ਜਿਹੜਾ ਹੋ ਗਿਆ ਸਵੇਰ ਦੇ ਪੰਜ ਵੱਜ ਕੇ ਵੀਹ ਕੁ ਮਿੰਟ ਹੋ ਗਏ ਆ। ਤੇ ਚਾਹ ਪਾਣੀ ਛਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਜਿਹੜੀ ਤਿਆਰੀ ਆਪਾਂ ਕਰਦੇ ਹਾਂ ਜਾਣ ਦੀ। ਇਹ ਹੈਗੀ ਪਾਰਕਿੰਗ। ਦਸ ਮਿੰਟ ਸੁਣਦੇ ਹਾਂ ਗੁਰਬਾਣੀ। ਲਓ ਜੀ, ਤਿਆਰੀ ਕਰਤੀ ਆ। ਰਾਤ ਮੀਂਹ ਆਇਆ ਸੀਗਾ ਤੇ ਹੁਣ ਆਪਾਂ ਸਮਾਨ ਆਪਣਾ ਬੰਨਣ ਲੱਗੇ ਸਾਈਕਲਾਂ ਦੇ ਤੇ ਕਰਨ ਲੱਗੇ ਰੈਡੀ। ਲਿਫਾਫਾ ਲਫੂਫਾ ਪਾਵਾਂਗੇ ਬਈ। ਤੇ ਬੱਦਲ ਹਜੇ ਵੀ ਬਹੁਤ ਬਣਿਆ ਖੜਾ, ਪੂਰਾ ਬੱਦਲ ਹਜੇ। ਤੇ ਸਮਾਨ ਜਿਹੜਾ ਹੁਣ ਆਪਾਂ ਚੰਗੀ ਤਰ੍ਹਾਂ ਬੰਨ ਬੁੰਨ ਕੇ ਨਿਕਲਦੇ ਹਾਂ ਇੱਥੋਂ। ਟਾਈਮ ਜਿਹੜਾ ਬਈ ਉਹ ਹੋ ਗਿਆ ਸੱਤ ਵੱਜ ਗਏ ਪੂਰੇ। ਸਾਈਕਲ ਰੈਡੀ ਹੋਈ ਜਾਂਦੇ ਹੈ। ਥੱਲੇ ਦੀ ਕਿਵੇਂ ਵਿੱਚ ਬਲੇਟ ਕੇ ਐਂ ਰੱਖ ਲਾ ਜਿਵੇਂ ਆ ਰੱਖਿਆ। ਤੇ ਸਾਈਕਲ ਆਪਣੇ ਰੈਡੀ ਹੈ ਜੀ, ਬਸ ਜਾਣ ਦੀ ਤਿਆਰੀ ਕਰਦੇ ਆ, ਨਿਕਲਦੇ ਆ। ਗੁਰਦੁਆਰਾ ਹਰਗੋਬਿੰਦ ਸਾਹਿਬ ਜੀ ਸਾਹਮਣੇ ਲਿਖਿਆ ਜੀ, ਹਰਗੋਬਿੰਦ ਸਾਹਿਬ ਜੀ। ਲਓ ਜੀ ਸੰਗਤੋਂ, ਖਿੱਚਤੀ ਆਪਾਂ ਤਿਆਰੀ ਗੁਰਦੁਆਰਾ ਮੰਜੀ ਸਾਹਿਬ ਤੋਂ ਅੰਬਾਲੇ ਤੱਕ। ਤੇ ਇਸ ਟਾਈਮ ਆਪਾਂ ਟਾਈਮ ਜਿਹੜਾ ਵੀ ਸੱਤ ਵੱਜ ਗਏ ਪੂਰੇ, ਸੱਤ ਵੱਜ ਕੇ ਪੰਜ ਮਿੰਟ ਹੋ ਗਏ ਆ। ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਬਾਰਿਸ਼ ਹੋਣ ਕਰਕੇ ਬਈ ਥੋੜ੍ਹਾ ਜਿਹਾ ਲੇਟ ਹੋ ਗਏ, ਤੇ ਨਹੀਂ ਆਪਣਾ ਟਾਰਗੇਟ ਸੀ ਬਈ ਛੇ ਕੁ ਵਜੇ ਤੁਰਾਂਗੇ। ਤੇ ਇਹ ਤਸਵੀਰ ਬਣੀ ਆ ਤੇ ਇੱਧਰ ਦੇਖੋ ਜੀ ਘੋੜੇ ਦੀ। ਇਹ ਹੈਗੇ ਗੁਰਦੁਆਰਾ ਮੰਜੀ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਹਾਇ ਸਾਹਮਣੇ ਲਿਖਿਆ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਸੱਤ ਵੱਜ ਗਏ ਤੇ ਕਰਦੇ ਹਾਂ ਤਿਆਰੀ। ਤੇ ਮੀਂਹ ਦਾ ਮੌਸਮ ਹੈਗਾ ਜੀ ਥੋੜ੍ਹਾ ਥੋੜ੍ਹਾ, ਬਾਕੀ ਦੇਖਦੇ ਹਾਂ ਰਸਤੇ 'ਚ ਕੀ ਦਿੱਕਤ ਆਉਂਦੀ ਆ।
ਲਓ ਜੀ, ਖਿੱਚਤੇ ਆਪਾਂ ਸਾਈਕਲ ਅੰਬਾਲੇ ਵੱਲ ਨੂੰ। ਸਾਥੀ ਵੀ ਆਪਣਾ ਜਿਹੜਾ ਕੈਮਰਾ ਕੂਮਰਾ ਫਿੱਟ ਕਰੀ ਜਾਂਦਾ ਬਾਈ, ਨੱਪੀ ਆਉਂਦਾ ਰੇਸ ਇਹ ਵੀ। ਸਵੇਰ ਦਾ ਟਾਈਮ ਆ ਬਾਈ ਤੇ ਮੀਂਹ ਪਿਆ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਗੱਡੀ ਗੁੱਡੀ ਆਉਂਦੀ ਜਦੋਂ ਸਾਈਡ ਤੇ ਕਰਨਾ ਪੈਂਦਾ, ਕਿਉਂਕਿ ਪਾਣੀ ਦੀ ਜਿਹੜਾ ਆਪਣੇ ਉੱਤੇ ਛਿੱਟੇ ਪੈਂਦੇ ਆ। ਉਹਦੇ ਬਾਅਦ ਬਾਈ ਖੰਨਾ ਤੇ ਮੰਡਿਆਲਾ ਖੁਰਦ ਤੇ ਮੰਡਿਆਲਾ ਕਲਾਂ, ਇਹ ਪਿੰਡ ਆਉਣਗੇ ਵਿੱਚ ਦੋ ਤਿੰਨ। ਸਾਥੀ ਵੀ ਖਿੱਚੀ ਤੁਰੀ ਆਉਂਦਾ। ਦੇਖੋ ਜੀ, ਮੌਸਮ ਬਹੁਤ ਸੋਹਣਾ ਹੋ ਗਿਆ, ਠੰਡਾ ਹੋ ਗਿਆ ਤੇ ਮੀਂਹ ਪਿਆ। ਸੜਕਾਂ ਦੇ ਸਾਈਡਾਂ ਤੇ ਦੇਖੋ ਪਾਣੀ ਜਿਹੜਾ ਖੜਾ ਹੋਇਆ, ਬਸ ਇਹਦੀ ਥੋੜ੍ਹੀ ਦਿੱਕਤ ਆਉਂਦੀ ਹੈ ਜੀ। ਆਹ ਦੇਖੋ, ਇਹ ਪਾਣੀ ਖੜਾ ਨਾ, ਗੱਡੀ ਗੁੱਡੀ ਆਉਂਦੀ ਆ ਉਦੋਂ ਕੋਈ ਰੁਕਣਾ ਪੈਂਦਾ ਬਾਈ ਸਾਈਕਲ ਵਾਲੇ ਨੂੰ। ਗੱਡੀ ਵਾਲਾ ਤਾਂ ਵੀ ਰੁਕਦਾ ਨਹੀਂ ਅੱਜ ਕੱਲ੍ਹ, ਸਾਈਕਲ ਵਾਲੇ ਨੂੰ ਸਾਈਡ ਤੇ ਕਰਨਾ ਪੈਂਦਾ। ਤੇ ਕਰਦੇ ਹਾਂ ਗੱਲਾਂ ਬਾਤਾਂ ਅੱਗੇ ਜਾ ਕੇ ਜੀ। ਆਓ ਜੀ, ਆਪਾਂ ਪਹੁੰਚ ਗਏ ਵੀਜ਼ਾ, ਵੀਜ਼ੇ ਪਹੁੰਚ ਗਏ। ਜੇ ਕਿਸੇ ਦਾ ਬਾਈ ਵੀਜ਼ਾ ਨਹੀਂ ਲੱਗਦਾ ਤਾਂ ਇੱਥੋਂ ਲਵਾਓ ਆ ਕੇ ਵੀਜ਼ਾ। ਤੇ ਵੀਜ਼ੇ ਦਾ ਪਿੰਡ ਬੀਜਾ।
ਹੁਣ ਆ ਗਿਆ ਬਾਈ ਬੱਸ ਸਟੈਂਡ ਪਿੰਡ ਬੀਜਾ। ਭਾਜੀ ਅੰਬਾਲਾ ਇੱਥੋਂ ਹੈਗਾ ਜੀ ਤਰਾਸੀ ਕਿਲੋਮੀਟਰ ਲੱਗਿਆ ਬਾਈ, ਸਾਹਮਣੇ ਬੋਰਡ ਆ ਗਿਆ ਸਾਨੂੰ, ਕਹਿੰਦਾ ਵੀ ਖਿੱਚੀ ਚੱਲੋ ਸਾਈਕਲ। ਤੇ ਤਰਾਸੀ ਕਿਲੋਮੀਟਰ ਆਪਾਂ ਜਿਹੜਾ ਸਫ਼ਰ ਅੱਜ ਕਰਾਂਗੇ। ਉਹ ਸਾਹਮਣੇ ਬੋਰਡ ਲੱਗਿਆ ਬਾਈ ਤਰਾਸੀ ਕਿਲੋਮੀਟਰ ਦਾ, ਤੇ ਚਾਰ ਕੁ ਘੰਟੇ ਦੀ ਵਾਟ ਬਾਈ ਹੈਗੀ ਆ, ਚਾਰ ਜਾਂ ਪੰਜ ਘੰਟੇ 'ਚ ਖਿੱਚ ਕੇ ਲਾਵਾਂਗੇ। ਵੀਹ ਕਿਲੋਮੀਟਰ ਦੀ ਐਵਰੇਜ ਨਾਲ ਵੀ ਚੱਲ ਗਿਆ ਬਾਈ, ਇੱਕ ਘੰਟੇ ਵਿੱਚ ਵੀਹ ਕਿਲੋਮੀਟਰ ਕੱਢ ਕੇ। ਮੌਸਮ ਸਾਫ਼ ਆ, ਗਰਮੀ ਹੈ ਨਹੀਂ ਗੀ, ਮੀਂਹ ਪਿਆ, ਠੰਡਾ ਮੌਸਮ ਆ। ਤੇ ਖਿੱਚਾਂਗੇ ਸਾਈਕਲ ਬਈ ਅੱਜ। ਤੇ ਕੁਰੂਕਸ਼ੇਤਰ ਤੇ ਸਾਹਮਣੇ ਬੋਰਡ ਲੱਗਿਆ ਸਰਹੰਦ ਅਠਾਈ ਕਿਲੋਮੀਟਰ ਆ, ਤੇ ਕੁਰੂਕਸ਼ੇਤਰ ਬਾਈ ਹੈਗਾ ਇੱਕ ਸੌ ਤੇ ਸਤਾਈ ਕਿਲੋਮੀਟਰ। ਹਾਈਵੇ ਰੋਡ ਆ, ਥੱਲੇ ਲਿੰਕ ਰੋਡ ਆ ਬਾਈ ਤੁਹਾਡਾ। ਤੇ ਉਹ ਸਾਹਮਣੇ ਲੱਗਿਆ ਬੋਰਡ ਦੇਖੋ, ਸਰਹੰਦ ਅਠਾਈ, ਕੁਰੂਕਸ਼ੇਤਰ ਇੱਕ ਸੌ ਸਤਾਈ ਕਿਲੋਮੀਟਰ ਆ। ਵਧੀਆ ਸੜਕ ਆ ਬਾਈ, ਸਾਫ ਸੁਥਰੀ। ਖਿੱਚਾਂਗੇ ਸਾਈਕਲ ਅੱਜ ਬਾਈ, ਜਾਵਾਂਗੇ ਅੰਬਾਲੇ, ਦਿਖਾਵਾਂਗੇ ਉੱਥੋਂ ਦਾ ਗੁਰੂ ਘਰ ਅੰਬਾਲੇ ਦਾ ਹੀ ਸਾਨੂੰ। ਲਓ ਜੀ ਸੰਗਤੋਂ ਸਰਹੰਦ ਰਹਿ ਗਿਆ ਦਸ ਬਾਰਾਂ ਕਿਲੋਮੀਟਰ ਦੂਰ ਰਹਿ ਗਿਆ, ਪਰ ਬਾਈ ਮੀਂਹ ਜਿਹੜਾ ਸ਼ੁਰੂ ਹੋ ਗਿਆ, ਕਣਮਣ ਕਣਮਣ ਹੋ ਗਈ ਸ਼ੁਰੂ। ਤੇ ਸਰਹੰਦ ਪਹੁੰਚ ਗਏ। ਤੇ ਆਪਾਂ ਫੋਨ ਕੀਤਾ ਮੁੰਡੇ ਨੂੰ ਤੇ ਕਹਿੰਦੇ ਸਰਹੰਦ ਜਿਹੜਾ ਮੀਂਹ ਬਹੁਤ ਪਈ ਜਾਂਦਾ, ਤੇ ਆਪਾਂ ਪੰਦਰਾਂ ਕਿਲੋਮੀਟਰ ਪਿੱਛੇ ਆ ਸਰਹੰਦ ਤੋਂ, ਬਸ ਅੱਧੇ ਪੌਣੇ ਘੰਟੇ ਦਾ ਰਾਹ ਆਪਣਾ। ਤੇ ਇੱਧਰ ਸਵੇਰੇ ਮੀਂਹ ਪਿਆ ਇੱਥੇ ਵੀ, ਤੇ ਉੱਥੇ ਵੀ ਹੁਣ ਬਹੁਤ ਮੀਂਹ ਪਈ ਜਾਂਦਾ। ਸਰਹੰਦ ਪਹੁੰਚ ਗਏ ਸੁੱਖ ਸ਼ਾਂਤੀ ਨਾਲ। ਆਹ ਜੀ ਖੰਨੇ ਪਹੁੰਚੇ ਸੀ ਤੇ ਸਾਈਕਲ ਜਿਹੜਾ ਆਪਣਾ ਪੈਂਚਰ ਹੋ ਗਿਆ, ਤੇ ਹੁਣ ਆਪਾਂ ਤੁਰ ਕੇ ਜਾਣਾ ਪੈਣਾ। ਅੱਧਾ ਕਿਲੋਮੀਟਰ ਗਾਂਹ ਬਈ ਦੁਕਾਨ ਹੈਗੀ ਖੁੱਲੀ। ਸਾਈਕਲ ਨੇ ਪਤਾ ਨਹੀਂ ਕੀ ਚੱਕਰ, ਨਵਾਂ ਟਾਇਰ ਸੀਗਾ, ਕਿੱਲ ਕੁੱਲ ਖੁੱਭ ਗਿਆ ਲੱਗਦਾ ਇਹ ਚ ਬਈ। ਖੰਨੇ ਆਏ ਸੀਗੇ, ਨਹੀਂ ਤਾਂ ਹੁਣ ਨੂੰ ਖੰਨਾ ਆਪਾਂ ਕ੍ਰਾਸ ਕਰ ਜਾਣਾ ਸੀਗਾ। ਸਾਈਕਲ ਪੈਂਚਰ ਹੋਣ ਕਰਕੇ ਬਈ ਆਪਣਾ ਅੱਧਾ ਪੌਣਾ ਘੰਟਾ ਹੁਣ ਖਰਾਬ ਹੋ ਗਿਆ। ਮੌਸਮ ਵੀ ਬਈ ਖਰਾਬ ਹੋਇਆ ਪਿਆ, ਉੱਤੋਂ ਕਣਮਣ ਕਣਮਣ ਹੋਈ ਜਾਂਦੀ ਹੈ। ਤੇ ਰੁੜੀ ਜਾਂਦਾ ਕੌਣ ਬਈ ਹੌਲੀ ਹੌਲੀ। ਦੇਖਦੇ ਹਾਂ ਅੱਗੇ ਕੋਈ ਦੁਕਾਨ ਖੁੱਲੀ ਹੋਈ ਤਾਂ ਸਾਈਕਲ ਵਾਲੀ। ਲਓ ਜੀ ਆਪਾਂ ਖੰਨੇ ਪਹੁੰਚ ਗਏ ਹਾਂ ਤੇ ਮੀਂਹ ਪੈ ਗਿਆ, ਪੈ ਕੇ ਹਟਿਆ ਹੁਣੇ ਹੁਣੇ, ਤੇ ਪਾਣੀ ਖੜਾ ਥੋੜਾ ਥੋੜਾ, ਤੇ ਉੱਤੋਂ ਬੱਦਲ ਵੀ ਬਈ ਪੂਰਾ ਬਣਿਆ ਹੋਇਆ। ਤੇ ਸਰਹੰਦ ਪਹੁੰਚ ਗਏ ਆਪਾਂ, ਉਸ ਤੋਂ ਬਾਅਦ ਦੇਖਾਂਗੇ ਅੱਗੇ ਦਾ ਜਿਹੜਾ ਸਫ਼ਰ ਆਪਾਂ। ਤੇ ਇਹ ਹੈਗਾ ਜੀ ਸਿਵਲ ਹਸਪਤਾਲ ਖੰਨਾ।
ਸਿਵਲ ਹਸਪਤਾਲ ਖੰਨਾ ਨੂੰ ਜਿਹੜਾ ਰਾਹ ਮੁੜਦਾ ਇੱਥੋਂ। ਤੇ ਮੌਸਮ ਬਈ ਹੁਣ ਤਾਂ ਠੰਡਾ, ਪਰ ਮੀਂਹ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਕਦੇ ਕਦੇ ਕਣਮਣ ਕਣਮਣ ਸ਼ੁਰੂ ਹੋ ਜਾਂਦੀ ਹੈ। ਤੇ ਖਿੱਚੀ ਜਾਂਦੇ ਬਈ ਸਾਈਕਲ ਆਪਾਂ ਤੇ ਸਰਹੰਦ ਪਹੁੰਚ ਗਏ। ਲਓ ਜੀ, ਕਮਲ ਦਾ ਸਾਈਕਲ ਪੈਂਚਰ ਹੋ ਗਿਆ ਤੇ ਖੰਨੇ ਖੜੇ ਆਪਾਂ। ਤੇ ਬਈ ਮੀਂਹ ਵੀ ਆ ਗਿਆ, ਕਣਮਣ ਕਣਮਣ ਸ਼ੁਰੂ ਹੋ ਗਈ ਆ ਤੇ ਸਾਈਕਲ ਵੀ ਪੈਂਚਰ ਹੋ ਗਿਆ। ਤੇ ਦੁਕਾਨ ਬਾਈ ਜੀ ਹੁਣ ਮਿਲੀ ਆ, ਬਾਈ ਖੋਲੀ ਜਾਂਦਾ ਸਾਹਮਣੇ। ਤੇ ਬਾਈ ਕਹਿੰਦਾ ਲਿਆਓ, ਕੋਈ ਚੱਕਰ ਨਹੀਂ, ਲਾ ਦਿੰਨੇ ਆ। ਤੇ ਮੀਂਹ ਵੀ ਦੇਖੋ ਜੀ ਸ਼ੁਰੂ ਹੋ ਗਿਆ। ਲਾ ਉੱਥੇ ਸਾਹਮਣੇ ਬਾਈ ਕੋਲੇ ਲਾ। ਹਾਂ, ਕਹਿੰਦਾ ਲਾ ਦੇਣਾ ਮੈਂ। ਮਗਰਲਾ ਟਾਇਰ ਬਾਈ ਸਾਈਕਲ ਦਾ ਜਿਹੜਾ ਪੈਂਚਰ ਹੋ ਗਿਆ ਆਪਣਾ। ਅੱਜ ਬਾਈ ਸਫ਼ਰ ਜਿਹੜਾ ਥੋੜ੍ਹਾ ਜਿਹਾ ਔਖਾ ਹੋ ਗਿਆ। ਮੀਂਹ ਵੀ ਆ ਗਿਆ ਬਾਈ, ਦੇਖੋ ਮੀਂਹ ਫੁੱਲ ਪੈ ਰਿਹਾ ਖੰਨੇ। ਤੇ ਸਵੇਰੇ ਵੀ ਪੈ ਕੇ ਹਟਿਆ ਤੇ ਹੁਣ ਵੀ ਜਿਹੜਾ ਮੀਂਹ ਆਏ ਪੈਣਾ ਸ਼ੁਰੂ ਹੋ ਗਿਆ। ਤੇ ਪੈਂਚਰ ਲਵਾ ਕੇ ਦੇਖਦੇ ਹਾਂ ਜੀ, ਮੀਂਹ ਹਟੂਗਾ ਤਾਂ ਬਾਈ ਗਾਂਹ ਦਾ ਜਿਹੜਾ ਸਫ਼ਰ ਆਪਾਂ ਕਰਾਂਗੇ ਸ਼ੁਰੂ। ਲਓ ਜੀ, ਖੰਨੇ ਪਹੁੰਚ ਗਏ ਸੀ ਤੇ ਮੀਂਹ ਆ ਗਿਆ ਤੇ ਇੱਥੇ ਢਾਬੇ ਤੇ ਰੁਕੇ ਆ। ਤੇ ਸਾਹਮਣੇ ਲੱਗਿਆ ਖੰਨੇ ਦਾ ਬੋਰਡ, ਖੰਨਾ। ਤੇ ਕਮਲ ਬਾਈ ਦਾ ਸਾਈਕਲ ਪੈਂਚਰ ਹੋ ਗਿਆ ਤੇ ਪੈਂਚਰ ਲੱਗੀ ਜਾਂਦਾ। ਮੀਂਹ ਹਟੂਗਾ ਤਾਂ ਬਈ ਫਿਰ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਸਰਹੰਦ ਤਾਂ ਪਹੁੰਚਾਂਗੇ ਅੱਜ। ਬਈ ਦਿਨ ਆਪਣਾ ਦੂਜਾ ਤੇ ਕੰਮ ਮੁਸ਼ਕਲ ਹੋ ਗਿਆ ਮੀਂਹ ਦੇ ਕਾਰਨ ਥੋੜ੍ਹਾ ਜਿਹਾ। ਅੱਜ ਸਫ਼ਰ ਮੈਨੂੰ ਲੱਗਦਾ ਥੋੜ੍ਹਾ ਨਿਕਲੂਗਾ ਅੱਜ।
ਲਓ ਜੀ, ਖੰਨੇ ਪਹੁੰਚ ਗਏ ਆ ਤੇ ਮੀਂਹ ਦੇ ਕਾਰਨ ਆਪਾਂ ਥੋੜ੍ਹਾ ਇੱਥੇ ਰੁਕਣਾ ਪੈ ਰਿਹਾ ਜੀ। ਮੀਂਹ ਬਹੁਤ ਜ਼ਿਆਦੇ ਆ ਤੇ ਖੰਨੇ ਢਾਬੇ ਤੇ ਖੜੇ ਆ, ਦੇਖਦੇ ਕਿੰਨਾ ਚਿਰ ਰੁਕਣਾ ਪੈਂਦਾ। ਮੀਂਹ ਨੇ ਅੱਜ ਬਈ ਜਿਹੜਾ ਸਫ਼ਰ ਸਵੇਰੇ ਹੀ ਦਿੱਕਤ ਕਰਤੀ ਪੈਦਾ ਮੀਂਹ ਨੇ। ਤੇ ਢਾਬੇ ਤੇ ਰੁਕੇ ਆ ਬਾਈਆਂ ਕੋਲੇ, ਚਾਹ ਪਾਣੀ ਪੀਂਦੇ ਆ, ਕਰਦੇ ਆ ਵੇਟ ਬਾਈ ਮੀਂਹ ਦੀ। ਕਿੰਨਾ ਕੁ ਚਿਰ, ਅੱਧਾ ਪੌਣਾ ਘੰਟਾ ਰੁਕਦੇ ਆ, ਦੇਖਦੇ ਆ ਘਟੂਗਾ ਤਾਂ ਫਿਰ ਆਪਾਂ ਬਾਈ ਇੱਥੋਂ ਤੁਰਾਂਗੇ ਸਰਹੰਦ ਵੱਲ ਨੂੰ। ਤੇ ਅੱਜ ਸਰਹੰਦ ਤਾਂ ਪਹੁੰਚ ਗਏ, ਸਰਹੰਦ ਇੱਥੋਂ ਬਈ ਸੋਲਾਂ ਕਿਲੋਮੀਟਰ ਦੂਰ ਰਹਿ ਗਿਆ।
ਬਈ ਮੀਂਹ ਬਹੁਤ ਜ਼ਿਆਦਾ ਹੋ ਗਿਆ ਤੇ ਆਪਾਂ ਢਾਬੇ ਤੇ ਰੁਕੇ ਆ, ਲਾ ਤੀਆਂ ਆਪਾਂ ਆਪਣੀਆਂ ਗੱਡੀਆਂ ਇੱਥੇ। ਤੇ ਕਮਲ ਬਾਈ ਨੇ ਤਾਂ ਬਾਈ ਬੈਗ ਬੂਗ ਖੋਲ੍ਹ ਕੇ ਉੱਧਰ ਰੱਖ ਲਏ। ਸੁਕਾ ਸਕੂ ਕੇ ਤੁਰਾਂਗੇ ਬਾਈ ਥੋੜ੍ਹਾ ਜਿਹਾ ਅੱਧਾ ਘੰਟਾ ਆਰਾਮ ਕਰਕੇ। ਤੇ ਮੀਂਹ ਹਜੇ ਵੀ ਬਾਈ ਬਹੁਤ ਜ਼ਿਆਦਾ ਆ, ਹਟਣ ਦਾ ਨਾਂ ਹੀ ਨਹੀਂ ਲੈਂਦਾ ਪਿਆ।
ਤੇ ਝੜੀ ਲੱਗੀ ਹੋਈ ਆ। ਬਾਕੀ ਦੇਖਦੇ ਹਾਂ ਬਈ, ਥੋੜਾ ਉੱਚਾ ਜਿਹਾ ਹੋਊਗਾ ਤੇ ਫਿਰ ਆਪਾਂ ਚੱਲਦੇ ਹਾਂ ਬਈ, ਰੁਕਿਆ ਤਾਂ ਬਾਣੇ ਨਹੀਂ ਕੁਛ। ਤੇ ਸਰਹੰਦ ਜਾਵਾਂਗੇ ਬਈ ਆਪਾਂ। ਸਰਹੰਦ ਹੈਗਾ ਜੀ ਪੰਦਰਾਂ ਕਿਲੋਮੀਟਰ, ਅੰਬਾਲਾ ਸੱਤਰ ਤੇ ਫਤਿਹਗੜ੍ਹ ਸਾਹਿਬ ਹੈਗਾ ਜੀ ਅਠਾਰਾਂ ਕਿਲੋਮੀਟਰ। ਤੇ ਜਾਂ ਤਾਂ ਜੀ ਸਰਹੰਦ ਜਾਵਾਂਗੇ ਤੇ ਜਾਂ ਫਿਰ ਫਤਿਹਗੜ੍ਹ ਸਾਹਿਬ ਜਾਵਾਂਗੇ ਅੱਜ, ਉੱਥੇ ਜਾ ਕੇ ਆਪਣਾ ਸਟੇ ਕਰਾਂਗੇ, ਕਿਉਂਕਿ ਬਾਰਿਸ਼ ਦੇ ਕਾਰਨ ਬਈ ਬਹੁਤ ਮੁਸ਼ਕਲ ਹੋ ਜਾਂਦੇ ਸਾਈਕਲਾਂ 'ਤੇ। ਦੇਖਦੇ ਹਾਂ ਬਾਕੀ ਪਰਮਾਤਮਾ ਮਿਹਰ ਰੱਖੇ। ਸਫ਼ਰ ਤਾਂ ਸਾਰਾ ਘੰਟੇ ਕੁ ਦਾ ਹੀ ਹੈ ਜੀ, ਤੇ ਪਰ ਮੌਸਮ ਖਰਾਬ ਹੋਣ ਕਰਕੇ ਦਿੱਕਤ ਆ ਗਈ ਬਹੁਤ ਜ਼ਿਆਦਾ। ਢਾਬੇ 'ਤੇ ਰੁਕੇ ਹਾਂ ਬਈ, ਇੱਥੇ ਚਾਹ ਚੂਹ ਪੀਂਦੇ ਹਾਂ ਤੇ ਫਿਰ ਕੱਸਦੇ ਹਾਂ ਸਮਾਨ ਆਪਦਾ। ਗੱਡੀਆਂ ਲਾ ਤੀਆਂ ਆਪਾਂ ਇੱਥੇ। ਲਓ ਜੀ, ਟਾਈਮ ਜਿਹੜਾ ਗਿਆਰਾਂ ਵੱਜ ਗਈ ਤੇ ਮੀਂਹ ਬਈ ਹਜੇ ਰੁਕਣ ਦਾ ਨਾਂ ਨਹੀਂ ਲੈਂਦਾ ਪਿਆ। ਢਾਬੇ ਤੇ ਰੁਕੇ ਆ ਤੇ ਆ ਬਾਈ ਨੇ ਦਿੱਤੀ ਆ ਬਾਈ ਚਾਹ। ਆ ਛੋਟੇ ਛੋਟੇ ਕੱਪਾਂ 'ਚ ਚਾਹ ਦਿੱਤੀ ਆ, ਦੇਖੋ ਜੀ। ਚਾਹ ਪੀਵਾਂਗੇ ਹੁਣ ਆਪਾਂ, ਛੋਟਾ ਜਿਹਾ ਕੱਪ ਆ। ਤੇ ਚਾਹ ਪੀਣ ਤੋਂ ਬਾਅਦ ਦੇਖਦੇ ਹਾਂ ਜੀ ਮੌਸਮ ਕਿੰਨਾ ਕੁ ਸਹੀ ਹੁੰਦਾ। ਪਰ ਮੈਨੂੰ ਮੁਸ਼ਕਲ ਲੱਗਦਾ ਬਾਈ, ਪਾਣੀ ਬਹੁਤ ਖੜ੍ਹ ਗਿਆ। ਤੇ ਨੌ ਵਜੇ ਦਾ ਮੀਂਹ ਪਈ ਜਾਂਦਾ ਬਾਈ, ਗਿਆਰਾਂ ਵੱਜ ਗਏ, ਦੋ ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਤੇ ਆਪਾਂ ਹਜੇ ਆਪਦੇ ਟਾਰਗੇਟ ਤੋਂ ਬਈ ਸੱਤਰ ਕਿਲੋਮੀਟਰ ਪਿੱਛੇ ਆ ਜੀ। ਅੰਬਾਲਾ ਹੈ ਸੱਤਰ ਕਿਲੋਮੀਟਰ ਤੇ ਸਰਹੰਦ ਹੈਗਾ ਜੀ ਪੰਦਰਾਂ ਤੇ ਫਤਿਹਗੜ੍ਹ ਸਾਹਿਬ ਹੈਗਾ ਜੀ ਅਠਾਰਾਂ ਕਿਲੋਮੀਟਰ। ਤੇ ਪਰਮਾਤਮਾ ਘੰਟਾ ਕੁ ਦੇ ਦੇਣਾ ਇੱਕ, ਇੱਕ ਘੰਟੇ ਦੇ ਵਿੱਚ ਵਿੱਚ ਆਪਾਂ ਬਈ ਫਤਿਹਗੜ੍ਹ ਸਾਹਿਬ ਚੱਲ ਜਾਈਏ ਜੀ, ਉੱਥੇ ਆਪਾਂ ਜਿਹੜਾ ਆਰਾਮ ਕਰਾਂਗੇ। ਬਾਕੀ ਫਿਰ ਦੇਖਦੇ ਹਾਂ, ਥੋੜ੍ਹਾ ਜਿਹਾ ਮੀਂਹ ਘਟੂਗਾ ਤੁਰਦੇ ਹਾਂ ਵੀ। ਖੜ੍ਹੇ ਤਾਂ ਬਾਈ ਕੁਛ ਬਣਨਾ ਹੀ ਨੀਗਾ, ਜਾਣਾ ਹੀ ਪੈਣਾ, ਸਾਈਕਲ ਖਿੱਚਣੇ ਹੀ ਪੈਣੇ ਆ। ਥੋੜ੍ਹਾ ਜਿਹਾ ਮੀਂਹ ਘਟਿਆ ਤੇ ਆਪਾਂ ਖਿੱਚਦੇ ਸਾਈਕਲ ਬਈ ਸਰਹੰਦ ਵੱਲ ਨੂੰ। ਸਰਹੰਦ ਹੈਗਾ ਜੀ ਪੰਦਰਾਂ ਕਿਲੋਮੀਟਰ ਤੇ ਬਸ ਮੀਂਹ ਨਾ ਆਵੇ ਤੇ ਪੰਦਰਾਂ ਕਿਲੋਮੀਟਰ ਆਪਾਂ ਬਈ ਪੈਂਤੀਆਂ ਚਾਲੀਆਂ ਮਿੰਟਾਂ ਦੇ ਵਿੱਚ ਵਿੱਚ ਆਪਾਂ ਕੱਢ ਦਾਂਗੇ। ਉਹਦਾ ਕਾਰਨ ਬਈ ਆ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਤਾਂ ਕਰਕੇ ਬਈ ਪੈਂਤੀ ਚਾਲੀ ਮਿੰਟਾਂ ਦਾ ਸਫ਼ਰ ਹੈਗਾ ਹਜੇ ਸਰਹੰਦ ਪਹੁੰਚਣ ਤੱਕ ਬਈ। ਪਾਣੀ ਦਾ ਵੀ ਬਈ ਬਚਾਅ ਰੱਖਣਾ ਪੈਂਦਾ, ਜਦੋਂ ਗੱਡੀ ਗੁੱਡੀ ਲੰਘਦੀ ਨਾ ਕੋਲ ਦੀ, ਉਦੋਂ ਬਾਹਲੀ ਦਿੱਕਤ ਆਉਂਦੀ ਹੈ। ਤੇ ਸਾਥੀ ਵੀ ਆਪਣਾ ਖਿੱਚੀ ਆਉਂਦਾ ਸਾਈਕਲ ਤੇ ਫਿਰ ਵਾੜਤੀ ਗੱਡੀ ਬਾਈ ਥੱਲੇ ਲੱਗਦਾ, ਵਾੜਤੀ ਬਾਈ ਨੇ ਗੱਡੀ। ਖਿੱਚੀ ਆਉਂਦਾ ਬਾਈ ਇਹ ਵੀ, ਖਿੱਚੀ ਆ ਖਿੱਚੀ ਆ ਮੁੰਡਿਆ। ਚਲੋ ਵੀ ਬਾਈ ਖਿੱਚੀ ਤੁਰੀ ਆਉਂਦਾ, ਚੱਕ ਦਾਂਗੇ ਫੱਟੇ ਕਹਿੰਦਾ ਅੱਜ। ਅੱਜ ਬਈ ਟਾਰਗੇਟ ਤਾਂ ਬਹੁਤ ਵੱਡਾ ਸੀਗਾ, ਪਰ ਮੀਂਹ ਨੇ ਨਾ ਬੱਸ ਕਰਾਤੀ।
ਮੀਂਹ ਨੇ ਬਈ ਬੱਸ ਕਰਾ ਤੀ ਜਮਾਂ। ਅੱਗੇ ਜਾ ਕੇ ਦੇਖਦੇ ਆ ਕਿੰਨਾ ਕਾ। ਕਹਿੰਦੇ ਵੀ ਮਾਵਾ ਪਿਆ ਸਰਹੰਦ ਨਹੀਂ, ਬਹੁਤ ਜ਼ਿਆਦਾ ਮੀਂਹ ਹੈ। ਮੀਂਹ ਦੇ ਕਾਰਨ ਬਈ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਆਹ ਦੇਖੋ ਜੀ, ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ ਇੱਥੇ। ਹੈਗਾ ਜੀ ਮੰਡੀ ਗੋਬਿੰਦਗੜ੍ਹ, ਲੋਹੇ ਦਾ ਬਾਈ ਜੀ ਇੱਥੇ ਕਾਰੋਬਾਰ ਆ ਸਾਰਾ, ਤੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦਾ। ਸਾਥੀ ਵੀ ਆਪਣਾ ਖਿੱਚੀ ਜਾਂਦਾ ਸਾਈਕਲ, ਨੱਪੀ ਤੁਰੀ ਜਾਂਦਾ। ਅੱਜ ਤਾਂ ਅੱਜ ਤਾਂ ਮੂਹਰੇ ਜਾ ਰਿਹਾ, ਅੱਗੇ ਪਿੱਛੇ ਹੁੰਦਾ, ਅੱਜ ਮੂਹਰੇ ਜਾ ਰਿਹਾ। ਹੁਣ ਠੰਡਾ ਨਾ ਬਈ, ਮੌਸਮ ਠੰਡਾ, ਠੰਡ ਹੋਈ ਕਰਕੇ ਨਾ ਤੇ ਖਿੱਚੀ ਤੁਰੀ ਜਾਂਦਾ ਬਾਈ। ਕਹਿੰਦਾ ਲਾਉਣਾ ਆਪਾਂ ਅੱਜ ਅੰਬਾਲੇ ਪਹੁੰਚਣਾ, ਖਿੱਚ ਕੇ ਜਾਵਾਂਗੇ ਤਾਂ ਬਈ ਫੇਰ ਹੀ ਪਹੁੰਚਾਂਗੇ। ਜਿਹੜਾ ਆਪਣਾ ਜਿਹੜਾ ਸਮਾਂ ਮੀਂਹ ਨੇ ਖਰਾਬ ਕੀਤਾ, ਉਹ ਆਪਾਂ ਹੁਣ ਥੋੜਾ ਸਾਈਕਲਾਂ ਦੀ ਸਪੀਡ ਤੇਜ਼ ਕਰਕੇ ਕੱਢਾਂਗੇ। ਇਹ ਬਈ ਜੀ ਲੋਹੇ ਦੀ ਖਾਣ ਮੰਨਿਆ ਜਾਂਦਾ ਗੋਬਿੰਦਗੜ੍ਹ। ਹਰ ਗੱਡੀ ਦੇ ਵਿੱਚ ਬਈ ਲੋਹਾ ਹੀ ਮਿਲੂਗਾ, ਲੋਹੇ ਦੇ ਐਂਗਲ, ਲੋਹੇ ਦੀਆਂ ਪੱਤੀਆਂ, ਬਸ ਆਹ ਚੀਜ਼ਾਂ ਮਿਲਦੀਆਂ ਇੱਥੇ। ਦੇਖੋ ਬਈ ਮੀਂਹ ਬਹੁਤ ਜ਼ਿਆਦਾ ਸੀਗਾ, ਦੇਖੋ ਪਾਣੀ ਪਾਣੀ ਖੜ ਗਿਆ ਮੰਡੀ ਗੋਬਿੰਦਗੜ੍ਹ। ਬਾਈ ਕੀ ਕਰੀ ਜਾਂਦਾ। ਇਹ ਆ ਗਏ ਜੀ ਬੱਸ ਸਟਾਪ ਆ ਗਈ ਮੰਡੀ ਗੋਬਿੰਦਗੜ੍ਹ ਦਾ। ਦੇਖੋ ਪਾਣੀ ਪਾਣੀ ਆ ਬਈ, ਬਹੁਤ ਬੁਰਾ ਹਾਲ ਆ। ਸਾਹਮਣੇ ਆ ਗਏ ਬੱਸ ਸਟੈਂਡ ਗੋਬਿੰਦਗੜ੍ਹ। ਇਧਰਲੇ ਪਾਸੇ ਵੀ ਸ਼ਾਇਦ ਹੋਊਗਾ ਬੋਰਡ, ਪਰ ਹੈ ਨਹੀਂ ਬਈ, ਸਾਫ਼ ਹੀ ਹੈ ਕਾਰੋਬਾਰ। ਲਓ ਜੀ, ਇਹ ਮੰਡੀ ਗੋਬਿੰਦਗੜ੍ਹ ਦੇਖੋ, ਸਾਰੇ ਪਾਸੇ ਫੈਕਟਰੀਆਂ ਹੀ ਫੈਕਟਰੀਆਂ, ਲੋਹਾ ਹੀ ਲੋਹਾ, ਜਿੱਥੇ ਤੱਕ ਨਿਗਾਹ ਵੱਜਦੀ ਹੈ। ਦੇਖੋ ਇੱਧਰ ਵੀ ਬਈ ਫੈਕਟਰੀਆਂ ਹੀ ਫੈਕਟਰੀਆਂ ਸਾਰੇ ਪਾਸੇ। ਤੇ ਆਪਾਂ ਪੁਲ ਕ੍ਰਾਸ ਕਰਤਾ ਬਈ ਗੋਬਿੰਦਗੜ੍ਹ ਵਾਲਾ, ਦੇਖੋ ਸਾਰੇ ਪਾਸੇ ਲੋਹਾ ਹੀ ਲੋਹਾ। ਜੀ ਆਪਾਂ ਪਹੁੰਚ ਗਏ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ। ਪਹੁੰਚਣ ਦੇ ਤੁਹਾਡਾ ਸਵਾਗਤ ਹੈ। ਇਹ ਬੋਰਡ ਲੱਗਿਆ ਹੋਇਆ। ਤੇ ਸਾਥੀ ਆਪਣਾ ਬਾਈ ਵਾਹਵਾ ਪਿੱਛੇ ਰਹਿ ਗਿਆ ਲੱਗਦਾ। ਇੱਥੋਂ ਅੰਬਾਲਾ ਬਾਈ ਜੀ ਰਹਿ ਗਿਆ ਸੱਠ ਕਿਲੋਮੀਟਰ ਤੇ ਸਰਹੰਦ ਰਹਿ ਗਿਆ ਜੀ ਪੰਜ ਕਿਲੋਮੀਟਰ। ਬਸ ਟਾਰਗੇਟ ਤੋਂ ਦਸਾਂ ਕੁ ਮਿੰਟਾਂ ਦੀ ਦੂਰੀ ਤੇ ਆ। ਸਾਥੀ ਬਾਈ ਆਪਣਾ ਵਾਹਵਾ ਪਿੱਛੇ ਰਹਿ ਗਿਆ ਲੱਗਦਾ, ਵਾਹਵਾ ਦੂਰ ਰਹਿ ਗਿਆ, ਉਹ ਆ ਰਿਹਾ ਪਿੱਛੇ।
ਤੇ ਮੀਂਹ ਪੈਣ ਤੋਂ ਬਾਅਦ ਬਈ ਥੋੜ੍ਹੀ ਗਰਮੈਸ਼ ਜਿਹੀ ਹੋ ਗਈ ਆ, ਥੋੜ੍ਹਾ ਥੋੜ੍ਹਾ ਪਸੀਨਾ ਆ ਰਿਹਾ। ਤੇ ਲਓ ਜੀ, ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਦੇ ਤੁਹਾਡਾ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਇਹ ਗੇਟ ਆ ਗਿਆ ਜੀ ਦੀਵਾਨ ਟੋਡਰ ਮੱਲ ਯਾਦਗਾਰੀ ਗੇਟ। ਇਹ ਜੀ ਫਤਿਹਗੜ੍ਹ ਸਾਹਿਬ ਵਿਖੇ ਪੈਂਦਾ ਜੀ। ਦੇਖੋ ਉੱਪਰ ਲਿਖਿਆ ਦੀਵਾਨ ਟੋਡਰ ਮੱਲ ਯਾਦਗਾਰੀ ਗੇਟ। ਤੇ ਹੁਣ ਆਪਾਂ ਇੱਥੋਂ ਸਰਹੰਦ ਜਾਵਾਂਗੇ ਤੇ ਗੁਰਦੁਆਰੇ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਉਸ ਅੱਗੇ ਦਾ ਜਿਹੜਾ ਸਫ਼ਰ ਸ਼ੁਰੂ ਕਰਾਂਗੇ। ਲਓ ਜੀ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਆਪਾਂ ਪਹੁੰਚਣ ਵਾਲੇ ਆ। ਤੇ ਆਹ ਨਹਿਰ ਜੀ ਆ ਗਈ ਬਈ, ਤੇ ਗੁਰਦੁਆਰਾ ਸਾਹਿਬ ਆ ਗਿਆ। ਤੇ ਇਸ ਤੋਂ ਅੱਗੇ ਅੱਗੇ ਆਊਗਾ ਬਾਈ ਜੀ ਵੱਡਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਵਾਲਾ, ਉਹ ਸਾਹਮਣੇ ਆ ਗਿਆ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੀ। ਲਓ ਜੀ, ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ। ਵਾਹਿਗੁਰੂ। ਲਓ ਜੀ, ਇਸ ਤੋਂ ਸਿੱਧਾ ਹੀ ਜਾਣਾ ਜੀ ਆਪਾਂ, ਸਿੱਧਾ ਜਾ ਕੇ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆਊਗਾ ਅੱਗੇ, ਮੇਨ ਗੁਰਦੁਆਰਾ ਸਾਹਿਬ ਜੀ ਸਰਹੰਦ ਵਾਲਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਰਹੰਦ ਫਤਿਹਗੜ੍ਹ ਸਾਹਿਬ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਆ ਗਈ ਇਮਾਰਤ ਜੀ। ਇਹ ਬਾਜ਼ਾਰ ਜੀ। ਤੇ ਆਜੋ ਚੱਲਦੇ ਹਾਂ ਅੰਦਰ, ਆਪਾਂ ਕਰਾਉਣੇ ਦਰਸ਼ਨ ਗੁਰੂ ਸਾਹਿਬ ਦੇ। ਲਓ ਜੀ, ਆਪਾਂ ਪਹੁੰਚ ਗਏ ਸਰਹੰਦ ਠੰਡਾ ਬੁਰਜ। ਸਾਹਮਣੇ ਆ ਗਈ ਗੁਰਦੁਆਰਾ ਸਾਹਿਬ, ਲਿਖਿਆ ਜੀ ਠੰਡਾ ਬੁਰਜ। ਲਓ ਜੀ, ਆਪਾਂ ਸਰਹੰਦ ਪਹੁੰਚ ਗਏ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਠੰਡਾ ਬੁਰਜ ਹੈ ਜੀ ਸਾਹਮਣੇ। ਤੇ ਪਹਿਲਾਂ ਆਪਾਂ ਮੱਥਾ ਟੇਕ ਕੇ ਆਵਾਂਗੇ ਦਰਬਾਰ ਸਾਹਿਬ, ਕਿ ਪਹਿਲਾਂ ਇੱਧਰ ਟੇਕ ਦਈਏ। ਆ ਗਈ ਠੰਡਾ ਬੁਰਜ। ਤੇ ਇੱਥੇ ਮੱਥਾ ਟੇਕਾਂਗੇ, ਚਾਰ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਜੀ ਇਹ। ਲਓ ਜੀ, ਆਪਾਂ ਠੰਡਾ ਬੁਰਜ ਵਿਖੇ ਮੱਥਾ ਟੇਕਾਂਗੇ ਹੁਣ ਆਪਾਂ। ਇਹ ਗੁਰਦੁਆਰਾ ਸਾਹਿਬ ਆ ਗਏ, ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਇੱਥੇ ਮਨਾਇਆ ਜਾਂਦਾ ਜੀ।
ਲਓ ਜੀ, ਕਰੋ ਜੀ ਦਰਸ਼ਨ ਠੰਡੇ ਬੁਰਜ ਦੇ ਜੀ। ਧੰਨ ਧੰਨ ਮਾਤਾ ਜਗ ਜਗਤ ਮਾਤਾ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਲਓ ਜੀ, ਇੱਧਰ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਕਰੋ ਜੀ ਦਰਸ਼ਨ। ਤੇ ਇੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਸਾਹਮਣੇ ਜੀ ਠੰਡੇ ਬੁਰਜ ਦਾ ਹੈਗਾ ਜੀ। ਤੇ ਇਸ ਤੋਂ ਬਾਅਦ ਆਪਾਂ ਅਗਲਾ ਜਿਹੜਾ ਸਫ਼ਰ ਜਾਵਾਂਗੇ ਜੀ ਅੰਬਾਲੇ। ਇਹ ਆ ਜੀ ਮੇਨ ਗੇਟ ਦਰਬਾਰ ਸਾਹਿਬ ਦਾ। ਲਓ ਜੀ, ਇਹ ਦਰਬਾਰ ਸਾਹਿਬ ਦਾ ਮੇਨ ਗੇਟ ਆ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਕਰੋ ਜੀ ਦਰਸ਼ਨ। ਲਓ ਜੀ, ਟੇਕਦਾ ਆਪਾਂ ਮੱਥਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਤੇ ਹੁਣ ਆਪਾਂ ਚੱਲੇ ਜੀ ਅੰਬਾਲੇ। ਲਓ ਜੀ, ਫਤਿਹਗੜ੍ਹ ਸਾਹਿਬ ਆਪਾਂ ਮੱਥਾ ਟੇਕਣ ਤੋਂ ਬਾਅਦ, ਠੰਡੇ ਬੁਰਜ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਆ ਗਿਆ ਜੀ ਗੁਰਦੁਆਰਾ ਜੋਤੀ ਸਰੂਪ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਹਾਈਵੇ ਰੋਡ ਚੜਾਂਗੇ ਪਟਿਆਲੇ ਵਾਲਾ। ਇਹ ਗੁਰਦੁਆਰੇ ਦਾ ਨਾਮ ਹੈ ਜੀ ਜੋਤੀ ਸਰੂਪ ਗੁਰਦੁਆਰਾ ਜੀ। ਇਹ ਯੂਨੀਵਰਸਿਟੀ ਵਾਲੀ ਸਾਈਡ ਤੋਂ ਜਦੋਂ ਆਪਾਂ ਆਉਣੇ ਨਾ ਜੀ ਪਟਿਆਲਾ ਰੋਡ ਨੂੰ, ਉਦੋਂ ਆਉਂਦਾ ਰਸਤੇ ਦੇ ਵਿੱਚ ਇਹ। ਤੇ ਲਓ ਜੀ, ਕਰੋ ਜੀ ਦਰਸ਼ਨ ਜੋਤੀ ਸਰੂਪ ਗੁਰਦੁਆਰਾ। ਤੇ ਪੰਜਾਹ ਕਿਲੋਮੀਟਰ ਪਿੱਛੇ ਪੈਂਦਾ ਜੀ ਇਹ ਘਰ ਦਾ ਢਾਬਾ। ਤੇ ਬਈ ਇੱਥੋਂ ਆਪਾਂ ਹੁਣ ਪਾਣੀ ਪੂਣੀ ਪੀਵਾਂਗੇ। ਇਹ ਪੈਟਰੋਲ ਪੰਪ ਆ ਬਈ, ਪਾਣੀ ਪੂਣੀ ਪੀ ਕੇ ਇੱਥੋਂ ਬਈ ਰੈਡੀ ਫੈਡੀ ਹੋ ਕੇ ਤੁਰਾਂਗੇ। ਤੇ ਲੋਕ ਬਈ ਗੱਡੀਆਂ 'ਚ ਤੇਲ ਭਰਾਉਂਦੇ ਆ ਤੇ ਆਪਾਂ ਬਈ ਆਪਦੀ ਟੈਂਕੀ 'ਚ ਪਾਣੀ ਭਰਾਵਾਂਗੇ। ਤੇ ਇਹ ਹੈਗਾ ਜੀ ਘਰ ਦਾ ਢਾਬਾ ਜੀ। ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਆਪਾਂ ਰਾਜਪੁਰੇ ਦੇ ਵਿੱਚ ਐਂਟਰ ਹੋ ਗਏ ਆ। ਇੱਥੋਂ ਬਾਈ ਰਾਜਪੁਰਾ ਰਹਿ ਗਿਆ ਤਿੰਨ ਕਿਲੋਮੀਟਰ, ਅੰਬਾਲਾ ਇਕੱਤੀ ਤੇ ਕੁਰੂਕਸ਼ੇਤਰ ਛਿਹੱਤਰ ਕਿਲੋਮੀਟਰ ਰਹਿ ਗਿਆ ਬਾਈ। ਤੇ ਆਪਾਂ ਦੋ ਚਾਰ ਮਿੰਟ ਦੇ ਵਿੱਚ ਵਿੱਚ ਰਾਜਪੁਰੇ ਪਹੁੰਚ ਜਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੰਬਾਲੇ। ਤੇ ਟਾਈਮ ਬਈ ਸ਼ਾਮ ਦੇ ਚਾਰ ਵੱਜ ਗਏ ਤਕਰੀਬਨ ਤੇ ਦੋ ਕੁ ਘੰਟਿਆਂ ਦਾ ਸਫ਼ਰ ਆਪਾਂ ਰਹਿ ਗਿਆ। ਤੇ ਆਪਾਂ ਅੰਬਾਲੇ ਤੋਂ ਗਾਂਹ ਗੁਰਦੁਆਰਾ ਸਾਹਿਬ ਆ, ਉੱਥੇ ਰੁਕਾਂਗੇ, ਉੱਥੋਂ ਦੀ ਕਰਾਂਗੇ ਤੁਹਾਡੇ ਨਾਲ ਵੀਡੀਓ ਸਾਂਝੀ।
ਇਹ ਹੈ ਜੀ ਗੁਰਦੁਆਰਾ ਨਵੀਨ ਸਿੰਘ ਸਭਾ ਰਾਜਪੁਰਾ, ਤੇ ਆਪਾਂ ਇਸ ਟਾਈਮ ਬਾਈ ਜੀ ਰਾਜਪੁਰੇ ਪਹੁੰਚ ਗਏ ਹਾਂ। ਤੇ ਰਾਜਪੁਰੇ ਨੂੰ ਕ੍ਰਾਸ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਅੰਬਾਲੇ ਵਾਲਾ ਰੋਡ ਫੜਾਂਗੇ ਜੀ, ਰਾਜਪੁਰੇ ਤੋਂ ਅੰਬਾਲਾ। ਤੇ ਇਹ ਬੱਸ ਸਟਾਪ ਆ ਜੀ ਸਾਹਮਣੇ ਰਾਜਪੁਰੇ ਦਾ, ਇਹ ਸ਼ਹਿਰ ਆ ਜੀ ਰਾਜਪੁਰਾ। ਤੇ ਖਿੱਚੀ ਜਾਂਦਾ ਚੋਬਰ ਵੀ ਆਪਣਾ ਬਾਈ। ਇਹ ਬੱਸ ਸਟਾਪ ਆ ਜੀ ਰਾਜਪੁਰੇ ਦਾ। ਲਓ ਜੀ, ਆਪਾਂ ਰਾਜਪੁਰੇ ਤੋਂ ਸਾਰਾ ਸ਼ਹਿਰ ਟੱਪ ਕੇ ਤੇ ਬਾਹਰ ਆ ਗਏ ਹਾਂ ਬਾਈ ਜੀ ਅੰਬਾਲਾ ਰੋਡ ਤੇ। ਇੱਥੋਂ ਆ ਬਾਈ ਜੀ ਚੌਂਕ ਬਣਿਆ ਹੋਇਆ ਤੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਆ, ਤੇ ਇੱਥੇ ਆ ਗਏ ਆਪਾਂ। ਇੱਥੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਤਸਵੀਰ ਬਣੀ ਹੋਈ ਆ। ਦੇਖੋ, ਜਦੋਂ ਆਪਾਂ ਰਾਜਪੁਰੇ ਤੋਂ ਅੰਬਾਲੇ ਨੂੰ ਜਾਂਦੇ ਆ, ਇਹ ਅੰਬਾਲੇ ਵਾਲਾ ਹਾਈਵੇ ਰੋਡ ਆ ਗਿਆ, ਇੱਥੋਂ ਆਪਾਂ ਹਾਈਵੇ ਚੜਾਂਗੇ। ਤੇ ਇਹ ਮਹਾਰਾਜਾ ਰਣਜੀਤ ਸਿੰਘ ਦੀ ਬੁੱਤ ਬਣਿਆ ਹੋਇਆ। ਲਓ ਜੀ, ਅੰਬਾਲਾ ਰਹਿ ਗਿਆ ਚੌਵੀ ਤੇ ਕੁਰੂਕਸ਼ੇਤਰ ਅਠਾਹਠ ਤੇ ਦਿੱਲੀ ਬਾਈ ਜੀ ਦੋ ਸੌ ਚੌਵੀ ਤੇ ਪਾਣੀਪਤ ਵੀ ਇੱਕ ਸੌ ਅਠਾਈ ਕਿਲੋਮੀਟਰ ਰਹਿ ਗਿਆ। ਤੇ ਆਪਣਾ ਬਈ ਟਾਰਗੇਟ ਹੈਗਾ ਅੰਬਾਲੇ ਤੱਕ ਦਾ ਅੱਜ, ਤੇ ਅੰਬਾਲੇ ਤੱਕ ਦਾ ਬਈ ਆਪਾਂ ਸਫ਼ਰ ਤੈਅ ਕਰਾਂਗੇ ਅੱਜ। ਮੀਂਹ ਨੇ ਬਈ ਥੋੜ੍ਹਾ ਜਿਹਾ ਪਰੇਸ਼ਾਨ ਕੀਤਾ ਆ, ਇੱਧਰ ਵੀ ਮੀਂਹ ਪੈ ਕੇ ਹਟਿਆ ਤੇ ਇੱਕ ਘੰਟਾ ਡੇਢ ਘੰਟਾ ਆਪਣਾ ਖਰਾਬ ਹੋਇਆ ਉੱਥੇ। ਲਓ ਜੀ ਸੰਗਤੇ, ਆਪਾਂ ਅੰਬਾਲੇ ਤੋਂ ਬਾਈ ਕਿਲੋਮੀਟਰ ਦੂਰ ਰਹਿ ਗਏ ਜੀ। ਤੇ ਇਹ ਆ ਗਿਆ ਰਿਲਾਇੰਸ ਵਾਲਾ ਪੈਟਰੋਲ ਪੰਪ, ਤੇ ਇੱਥੇ ਹੁਣ ਬਈ ਆਪਾਂ ਪਾਣੀ ਪੂਣੀ ਭਰਾਂਗੇ, ਪਾਣੀ ਪੀਵਾਂਗੇ, ਬੋਤਲਾਂ ਭਰਾਂਗੇ। ਤੇ ਇਹ ਆ ਬਈ ਠੰਡੇ ਪਾਣੀ ਵਾਲੀ ਟੈਂਕੀ। ਤੇ ਹੁਣ ਆਪਾਂ ਪਾਣੀ ਪੂਣੀ ਭਰ ਲਿਆ ਤੇ ਪੰਜ ਕੁ ਮਿੰਟ ਜਿਹੜਾ ਲੱਤਾਂ ਨੂੰ ਸਾਹ ਦਿੱਤਾ ਜੀ। ਤੇ ਆਹ ਹਾਈਵੇ ਰੋਡ ਆ ਗਿਆ ਸਾਹਮਣੇ, ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਅੰਬਾਲਾ। ਅੰਬਾਲੇ ਆਪਾਂ ਗੁਰਦੁਆਰਾ ਸਾਹਿਬ ਰੁਕਾਂਗੇ। ਸਾਹਮਣੇ ਹੈਗਾ ਹਾਈਵੇ ਰੋਡ, ਇਹ ਹੈਗਾ ਜੀ ਪੈਟਰੋਲ ਪੰਪ ਰਿਲਾਇੰਸ ਵਾਲਿਆਂ ਦਾ ਜੀ। ਆਪਾਂ ਇਸ ਤੋਂ ਬਾਅਦ ਪੰਜਾਬ ਜਿਹੜਾ ਪਾਰ ਕਰ ਜਾਂਗੇ। ਅੰਬਾਲਾ ਟੱਪਣ ਸਾਰ ਆਪਾਂ ਜਾਵਾਂਗੇ ਜੀ ਟੋਲ ਪਲਾਜ਼ਾ, ਜਿਹੜਾ ਪੰਜਾਬ ਦਾ ਲਾਸਟ ਟੋਲ ਪਲਾਜ਼ਾ ਜੀ ਅੰਬਾਲੇ ਦੇ ਵਿੱਚ ਆ। ਉੱਥੇ ਗੁਰਦੁਆਰਾ ਸਾਹਿਬ ਆ, ਉੱਥੇ ਰੁਕਾਂਗੇ। ਤੇ ਚਲੋ ਤੁਰਦੇ ਹਾਂ, ਕਰਦੇ ਹਾਂ ਗੱਲਬਾਤ ਰਸਤੇ ਦੇ ਵਿੱਚ, ਅੰਬਾਲੇ ਪਹੁੰਚ ਗਏ ਜੀ। ਲਓ ਜੀ, ਇਹ ਆ ਗਿਆ ਜੀ ਅੰਬਾਲੇ ਵਾਲਾ ਟੋਲ ਗੇਟ। ਆਪਾਂ ਅੰਬਾਲੇ ਤੋਂ ਰਹਿ ਗਏ ਜੀ ਦਸ ਕਿਲੋਮੀਟਰ ਪਿੱਛੇ ਆ ਗਏ ਆਪਾਂ। ਦਸ ਕਿਲੋਮੀਟਰ ਦਾ ਸਫ਼ਰ ਬਈ ਹੋਰ ਰਹਿ ਗਿਆ ਆਪਣਾ, ਤੇ ਆਪਾਂ ਅੰਬਾਲੇ ਪਹੁੰਚ ਜਾਂਗੇ ਗੁਰਦੁਆਰਾ ਮੰਜੀ ਸਾਹਿਬ ਵਿਖੇ। ਅੱਜ ਆਪਾਂ ਉੱਥੇ ਹੀ ਰਾਤ ਗੁਜ਼ਾਰਾਂਗੇ। ਲਓ ਜੀ, ਇਹ ਆ ਜੀ ਪੰਜਾਬ ਦਾ ਲਾਸਟ ਟੋਲ ਪਲਾਜ਼ਾ। ਇਹ ਤੋਂ ਬਾਅਦ ਬਈ ਅਗਲਾ ਆਪਾਂ ਉੱਤਰਾਖੰਡ ਦੇ ਵਿੱਚ ਚੱਲ ਜਾਂਗੇ। ਇਹ ਆ ਜੀ ਲਾਸਟ ਟੋਲ ਪਲਾਜ਼ਾ ਪੰਜਾਬ ਦਾ, ਅੰਬਾਲੇ ਦੇ ਅੰਬਾਲੇ ਸ਼ਹਿਰ ਵਿੱਚ ਆ ਬਈ ਇਹ।
ਤੇ ਬਹੁਤ ਵੱਡਾ ਟੋਲ ਪਲਾਜ਼ਾ। ਲਓ ਜੀ, ਸਮਾਂ ਹੋ ਗਿਆ ਸਾਢੇ ਛੇ ਵਜੇ ਤੇ ਆਪਾਂ ਪਹੁੰਚ ਗਏ ਜੀ ਅੰਬਾਲਾ ਸਿਟੀ। ਇਹ ਆ ਗਈ ਅੰਬਾਲਾ ਸਿਟੀ ਤੇ ਸਾਹਮਣੇ ਹੈਗਾ ਜੀ ਗੁਰਦੁਆਰਾ ਮੰਜੀ ਸਾਹਿਬ। ਤੇ ਅੱਜ ਆਪਾਂ ਰਾਤ ਇੱਥੇ ਰੁਕਾਂਗੇ ਤੇ ਕੱਲ੍ਹ ਨੂੰ ਇੱਥੋਂ ਜਿਹੜਾ ਆਪਣਾ ਸਵੇਰ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ ਜੀ। ਉਹ ਸਾਹਮਣੇ ਆ ਗਈ ਗੁਰਦੁਆਰਾ ਸਾਹਿਬ ਤੇ ਇੱਥੇ ਜਾਂਦੇ ਹਾਂ, ਰਸਤਾ ਦੇਖਦੇ ਹਾਂ ਕਿੱਧਰ ਕਿਹੜੀ ਸਾਈਡ ਆ। ਅੱਜ ਦੀ ਰਾਤ ਬਾਈ ਜੀ ਆਪਾਂ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਵਿਖੇ ਆਪਾਂ ਗੁਜ਼ਾਰਾਂਗੇ ਜੀ। ਸਮਾਂ ਹੋ ਗਿਆ ਛੇ ਵੱਜ ਕੇ ਤੇ ਚਾਲੀ ਮਿੰਟ ਜੀ ਤੇ ਆਪਾਂ ਅੰਬਾਲੇ ਪਹੁੰਚ ਗਏ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ, ਗੁਰਦੁਆਰਾ ਅੰਬਾਲਾ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਅੰਬਾਲਾ ਸ਼ਹਿਰ। ਤੇ ਇੱਧਰ ਬਈ ਲੱਗਿਆ ਮੀਰੀ ਪੀਰੀ ਯਾਤਰੀ ਨਿਵਾਸ। ਤੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਮਰੇ ਕਮਰੇ ਦਾ ਪੁੱਛਦੇ ਹਾਂ ਬਾਬਾ ਜੀ ਨੂੰ। ਲਓ ਜੀ, ਸਾਧ ਸੰਗਤ ਨੂੰ ਸਾਰਿਆਂ ਨੂੰ ਸ਼ਾਮ ਦੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਅੰਬਾਲਾ ਵਿਖੇ। ਤੇ ਅੱਜ ਬਈ ਦੀ ਰਾਤ ਆਪਾਂ ਇੱਥੇ ਰੁਕਾਂਗੇ। ਤੇ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋ ਗਿਆ ਤੇ ਸਵੇਰੇ ਮੌਸਮ ਜਿਹੜਾ ਖਰਾਬ ਹੋ ਗਿਆ ਸੀਗਾ। ਤੇ ਅੱਜ ਇੱਥੇ ਆਪਾਂ ਰੂਮ ਲੈ ਲਿਆ, ਕਮਰਾ ਲੈ ਲਿਆ। ਇਹ ਦੇਖੋ ਜੀ, ਇਹ ਆ ਗਿਆ ਜੀ ਰੂਮ ਗੁਰਦੁਆਰਾ ਸਾਹਿਬ ਦਾ ਤੇ ਇਹ ਆਪਾਂ ਰੂਮ ਲੈ ਲਿਆ। ਤੇ ਅੱਜ ਦੀ ਰਾਤ ਆਪਾਂ ਇੱਥੇ ਆਰਾਮ ਰੂਮ ਕਰਾਂਗੇ, ਸਵੇਰੇ ਜਿਹੜਾ ਕੱਲ੍ਹ ਦਾ ਸਫ਼ਰ ਸ਼ੁਰੂ ਕਰਾਂਗੇ। ਲਓ ਜੀ, ਆਪਣਾ ਰੂਮ ਆ ਤੇ ਆਪਣੇ ਬੈਗ ਬੂਗ ਖਿਲਰੇ ਪਏ ਆ ਤੇ ਕਰਦੇ ਆਰਾਮ ਤੇ ਫਿਰ ਕਰਾਂਗੇ ਕੱਲ੍ਹ ਤੋਂ ਸਵੇਰ ਦਾ ਸਫ਼ਰ ਸ਼ੁਰੂ।